ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਵਿੱਚ ਆਏ ਹੜ੍ਹਾਂ ਕਾਰਨ ਬਹੁਤ ਸਾਰੇ ਜ਼ਿਲ੍ਹਿਆਂ ਦਾ ਆਮ ਜਨਜੀਵਨ ਪ੍ਰਭਾਵਿਤ ਹੋਇਆ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਦੀ ਮਦਦ ਲਈ ਸਾਰੀਆਂ ਟੀਮਾਂ ਲਗਾਤਾਰ ਰਾਹਤ ਕਾਰਜਾਂ ਦੇ ਵਿੱਚ ਜੁਟੀਆਂ ਹੋਈਆਂ ਨੇ ਤੇ ਪੀੜਤ ਪਰਿਵਾਰਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾਵੇਗੀ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਆਪਣੇ ਹਲਕਾ ਜੰਡਿਆਲਾ ਗੁਰੂ ਤੋਂ ਅਜਨਾਲਾ ਦੇ ਹੜ੍ਹ ਪੀੜਤ ਪਰਿਵਾਰਾਂ ਦੀ ਸਹਾਇਤਾ ਲਈ ਰਾਹਤ ਸਮੱਗਰੀ ਲੈ ਕੇ ਰਵਾਨਾ ਹੋਣ ਮੌਕੇ ਕੀਤਾ। ਇਸ ਰਾਹਤ ਸਮੱਗਰੀ ਦੇ ਵਿੱਚ ਪਸ਼ੂਆਂ ਦਾ ਚਾਰਾ, ਲੋਕਾਂ ਦੀਆਂ ਖਾਣ ਪੀਣ ਦੀਆਂ ਵਸਤੂਆਂ, ਪਾਣੀ ਅਤੇ ਦਵਾਈਆਂ ਸ਼ਾਮਲ ਨੇ। ਕੈਬਨਿਟ ਮੰਤਰੀ ਈਟੀਓ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਪੰਜਾਬ ਸਰਕਾਰ ਉਹਨਾਂ ਦੀ ਹਰ ਸਹੂਲਤ ਦਾ ਖਿਆਲ ਰੱਖ ਰਹੀ ਹੈ। ਜਿਸ ਤਰ੍ਹਾਂ ਪਹਿਲਾਂ ਉਹਨਾਂ ਨੂੰ ਹਰ ਤਰ੍ਹਾਂ ਦੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਉਸੇ ਤਰ੍ਹਾਂ ਉਹਨਾਂ ਦੇ ਮੁੜ ਵਸੇਬੇ ਤੱਕ ਸਰਕਾਰ ਅਤੇ ਪ੍ਰਸ਼ਾਸਨ ਉਹਨਾਂ ਦੇ ਨਾਲ ਖੜਾ ਹੈ। ਉਹਨਾਂ ਪੰਜਾਬ ਦੇ ਲੋਕਾਂ ਨੂੰ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਜਿੱਥੇ ਅਪੀਲ ਕੀਤੀ, ਉੱਥੇ ਹੀ ਜੋ ਲੋਕ ਸਹਾਇਤਾ ਕਰ ਰਹੇ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ।
ਆਪਾਂ ਸਾਰਿਆਂ ਨੂੰ ਪਤਾ ਕਿ ਲਗਭਗ ਪਿਛਲੇ ਇੱਕ ਮਹੀਨੇ ਤੋਂ ਪੰਜਾਬ ਪੂਰੀ ਤਰ੍ਹਾਂ ਹੜ੍ਹਾਂ ਦੀ ਮਾਰ ਹੇਠ ਆ ਚੁੱਕਾ ਹੈ। ਕਾਫੀ ਜ਼ਿਲ੍ਹੇ ਪੰਜਾਬ ਦੇ ਪ੍ਰਭਾਵਿਤ ਹੋ ਚੁੱਕੇ ਨੇ। ਕਾਫੀ ਅ, ਅਣਸੁਖਾਵੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਚੁੱਕੀਆਂ ਨੇ। ਸੋ ਅਸੀਂ ਰਾਹਤ ਕਾਰਜਾਂ ਦੇ ਵਿੱਚ ਪੂਰੇ ਜੁਟੇ ਹੋਏ ਹਾਂ। ਅੱਜ ਫੇਰ ਅਸੀਂ ਜੰਡਿਆਲਾ ਗੁਰੂ ਹਲਕੇ ਤੋਂ ਜਿਹੜਾ ਕੋਈ ਅ, ਸਮਾਨ ਲੈ ਕੇ ਅਜਨਾਲਾ ਰਮਦਾਸ ਹਲਕੇ ਦੇ ਵਿੱਚ ਜਾ ਰਹੇ ਹਾਂ। ਅੱਜ ਸਾਡੇ ਜੰਡਿਆਲੇ ਹਲਕੇ ਚੋਂ ਕੋਈ ਪੰਦਰਾਂ ਕੁ ਪਿੰਡ ਜਿਹੜੇ ਨੇ ਅਜਨਾਲੇ ਹਲਕੇ ਦੇ, ਜਿਹਦੇ ਵਿੱਚ ਘੋਨੇਵਾਲ ਆ, ਜੱਸੜ ਆ, ਰੂੜੇਵਾਲ ਆ, ਆ, ਨਿੱਸੋਕੇ ਆ, ਇਹ ਜਿਹੜੇ ਪਿੰਡ ਨੇ ਇਹਨਾਂ ਦੇ ਵਿੱਚ ਅਸੀਂ ਅੱਜ ਰਾਹਤ ਸਮੱਗਰੀ ਜਿਹੜੀ ਆ ਪੁੱਜਦਾ ਕਰਨ ਲੱਗੇ ਆ, ਜਿਹਦੇ ਵਿੱਚ ਆ, ਜਿਹੜਾ ਖਾਸ ਤੌਰ ਤੇ ਚੋਕਰ ਤੇ ਜਿਹੜਾ ਅਚਾਰ ਆ ਡੰਗਰਾਂ ਵਾਸਤੇ, ਮਾਲ ਡੰਗਰ ਵਾਸਤੇ ਉਹ ਜ਼ਰੂਰੀ ਆ, ਕਿਉਂਕਿ ਅਸੀਂ ਅ, ਜਦੋਂ ਵੀ ਜਾ ਕੇ ਦੇਖਿਆ ਜ਼ਿਆਦਾਤਰ ਅ, ਜਿਹੜੀ ਆ ਚਾਰੇ ਦੀ ਡਿਮਾਂਡ ਜਿਹੜੀ ਜ਼ਿਆਦਾ ਹੋ ਰਹੀ ਆ। ਇਸ ਤੋਂ ਇਲਾਵਾ ਕੁਝ ਅ, ਰਾਸ਼ਨ ਦਾ ਸਮਾਨ, ਪੀਣ ਵਾਲਾ ਪਾਣੀ, ਪਰ ਖਾਸ ਤੌਰ ਤੇ ਅਸੀਂ ਅੱਜ ਅ, ਦਵਾਈਆਂ ਦਾ ਜਿਹੜਾ ਆ ਉਹ ਪ੍ਰਬੰਧ ਕੀਤਾ ਹੈ। ਕੋਈ ਐਂਟੀ ਫੰਗਲ, ਐਂਟੀ ਬੈਕਟੀਰੀਅਲ ਦਵਾਈਆਂ, ਅ, ਕੋਈ ਐਨਾਲਜੈਸਿਕ ਦਵਾਈਆਂ, ਕੋਈ ਓਡੋਮੋਸ, ਓ ਆਰ ਐਸ, ਇਹ ਸਾਰੀਆਂ ਅਸੀਂ ਅ, ਕੋਈ ਇੰਜੈਕਟੇਬਲ, ਜਿਵੇਂ ਕੋਈ ਮਾੜੀ ਮੋਟੀ ਕਿਸੇ ਦੇ ਚੋਟ ਆ ਗਈ ਕੋਈ, ਉਹਦੇ ਵਾਸਤੇ ਇਨਫੈਕਸ਼ਨ ਨਾ ਫੈਲੇ ਅੱਗੇ, ਉਹ ਅ, ਟੀਕੇ ਜਾਂ ਟੈਟਨਸ ਦੇ ਟੀਕੇ ਵਗੈਰਾ ਅਸੀਂ ਲੈ ਕੇ ਜਿਹੜੇ ਆ ਉੱਥੇ ਜਾ ਰਹੇ ਹਾਂ, ਤਾਂ ਕਿ ਲੋਕਾਂ ਨੂੰ ਜਿਹੜੀ ਆ ਉਹ ਪੂਰੀ ਅ, ਰਾਹਤ ਜਿਹੜੀ ਆ ਉਹ ਦਿੱਤੀ ਜਾ ਸਕੇ।
ਹੜ੍ਹਾਂ ਕਾਰਨ ਰੇਤੇ ਨਾਲ ਭਰੀਆਂ ਜ਼ਮੀਨਾਂ ਸੰਬੰਧੀ ਕਿਸਾਨਾਂ ਦੀ ਆਵਾਜ਼ ਨੂੰ ਸਨਮਾਨ ਦਿੰਦਿਆਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਅਗਲੇ ਇੱਕ ਜਾਂ ਦੋ ਦਿਨਾਂ ਵਿੱਚ ਮਾਈਨਿੰਗ ਨੀਤੀ ਰਾਹੀਂ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਪਿਆ ਰੇਤਾ ਵੇਚਣ ਦਾ ਹੱਕ ਦੇਣ ਜਾ ਰਹੀ ਹੈ। ਸਰਕਾਰ, ਪ੍ਰਸ਼ਾਸਨ ਸਮੇਤ ਆਮ ਆਦਮੀ ਪਾਰਟੀ ਦਾ ਹਰ ਅਹੁਦੇਦਾਰ ਤੇ ਵਲੰਟੀਅਰ ਲਗਾਤਾਰ ਹੜ੍ਹ ਪੀੜਤਾਂ ਨੂੰ ਸਹਾਇਤਾ ਪਹੁੰਚਾਉਣ ਦੇ ਵਿੱਚ ਲੱਗੇ ਹੋਏ ਨੇ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ Aman Arora ਨੇ ਕੀਤਾ। ਉਹਨਾਂ ਕਿਹਾ ਕਿ ਸਰਕਾਰ ਲੋਕਾਂ ਦੇ ਨੁਕਸਾਨ ਦੀ ਭਰਪਾਈ ਲਈ ਵਚਨਬੱਧ ਹੈ।
ਪਿਛਲੇ ਪੰਦਰਾਂ ਦਿਨਾਂ ਤੋਂ ਹੀ ਸਰਕਾਰ, ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਸਾਰੇ ਮੰਤਰੀ, ਐਮਐਲਏ, ਸਾਡੇ ਪਾਰਟੀ ਦੇ ਆਫਿਸ ਬੀਅਰਰਸ, ਵਰਕਰ, ਆਮ ਲੋਕ, ਪਬਲਿਕ, ਜਥੇਬੰਦੀਆਂ ਔਰ ਖਾਸ ਤੌਰ ਤੇ ਪ੍ਰਸ਼ਾਸਨ, ਉਹਨਾਂ ਨੇ ਬੜੀ ਹਿੰਮਤ ਕੀਤੀ ਤੇ ਮੈਂ ਸਮਝਦਾ ਕਿ ਕਿਸੇ ਨੇ ਕੋਈ ਕਸਰ ਨਹੀਂ ਛੱਡੀ ਹੈਗੀ ਇਹਦੇ ਵਿੱਚ ਆਪਦਾ ਯੋਗ ਪਾਉਣ ਦੇ ਵਿੱਚ, ਜਿਹਦੀ ਵਜ੍ਹਾ ਕਰਕੇ ਮੈਂ ਮੈਂ ਮੰਨਦਾ ਕਿ ਕਾਫੀ ਵੱਡੇ ਹੋਰ ਵੱਡੇ ਨੁਕਸਾਨ ਹੋਣੋਂ ਬਚਤ ਵੀ ਰਹੀ ਹੈ। ਹੁਣ ਕਿਉਂਕਿ ਪਿਛਲੇ ਪੰਦਰਾਂ ਦਿਨਾਂ ਤੋਂ ਸਾਰੇ ਸਾਥੀ ਸਾਡੇ ਪਾਰਟੀ ਦੇ ਵਰਕਰਸ ਵੀ ਫੀਲਡ ਦੇ ਵਿੱਚ ਘੁੰਮ ਰਹੇ ਸੀਗੇ ਤੇ ਸਾਰਿਆਂ ਕੋਲੋਂ ਜੋ ਆਮ ਲੋਕਾਂ ਕੋਲੋਂ ਜੋ ਫੀਡਬੈਕ ਆ ਰਹੀ ਹੈ, ਉਹਦੇ 'ਚ ਜਿਸ ਤਰੀਕੇ ਦੇ ਨਾਲ ਜੋ ਰੇਤਾ ਮਿੱਟੀ ਲੋਕਾਂ ਦੇ ਖੇਤਾਂ ਦੇ ਵਿੱਚ ਪਹੁੰਚ ਗਈ, ਜੰਮ ਗਈ, ਉਹਦੇ ਨਾਲ ਮੈਂ ਸਮਝਦਾ ਕਿ ਫਸਲਾਂ ਦਾ ਨੁਕਸਾਨ ਹੈ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ ਹੋਇਆ। ਔਰ ਇਸ ਨੂੰ ਕਵਰ ਕਰਨ ਦੇ ਲਈ ਨੀਚੋਂ ਫੀਡਬੈਕ ਆ ਰਿਹਾ ਸੀਗਾ ਕਿ ਉਹਨੂੰ ਚੱਕਣ ਦੀ ਇਜਾਜ਼ਤ ਹੈ ਜਿਹੜੀ ਉਹ ਕਿਸਾਨ ਵੀਰਾਂ ਨੂੰ ਹੈ ਜਿਹੜੀ ਉਹ ਦਿੱਤੀ ਜਾਵੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿੱਥੇ ਇਹ ਫੀਡਬੈਕ ਲੋਕਾਂ ਕੋਲੋਂ ਤੇ ਪਾਰਟੀ ਵੱਲੋਂ ਆਇਆ ਸੀਗਾ ਸਾਡੇ ਕੋਲੇ, ਉੱਥੇ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕੱਲ੍ਹ ਅਸੀਂ ਉਹਨਾਂ ਨੂੰ ਮਿਲੇ ਸੀਗੇ, ਉਹ ਵੀ ਇਸ ਤਕਲੀਫ ਤੋਂ, ਇਸ ਦਿੱਕਤ ਤੋਂ ਜਾਣੂ ਨੇ ਔਰ ਬੜੀ ਜਲਦੀ ਹੀ ਜਦੋਂ ਹਸਪੀਟਲ ਤੋਂ ਬਾਹਰ ਆਉਂਦੇ ਨੇ ਉਹ ਇਲਾਜ ਤੋਂ ਬਾਅਦ, ਬੜੀ ਜਲਦੀ ਹੀ ਪੰਜਾਬ ਸਰਕਾਰ ਇਹਦੇ ਬਾਰੇ ਫੈਸਲਾ ਲੈਣ ਜਾ ਰਹੀ ਹੈ ਤਾਂ ਕਿ ਲੋਕਾਂ ਦਾ ਜੋ ਨੁਕਸਾਨ ਹੋ ਗਿਆ ਉਹਦੀ ਤਾਂ ਭਰਪਾਈ ਕਰਨ ਦੀ ਸਰਕਾਰ ਦੀ ਜ਼ਿੰਮੇਵਾਰੀ ਹੀ, ਉਹ ਤਾਂ ਕਰਾਂਗੇ ਹੀ ਕਰਾਂਗੇ, ਪਰ ਇਹ ਕੰਮ ਕਿ ਮਿੱਟੀ ਚੱਕਣ ਦਾ, ਰੇਤਾ ਚੱਕਣ ਦਾ ਖੇਤਾਂ ਦੇ ਵਿੱਚੋਂ, ਤਾਂ ਕਿ ਅਗਲੀ ਫਸਲ ਵਾਸਤੇ ਆਪਾਂ ਖੇਤਾਂ ਨੂੰ ਜਲਦੀ ਤਿਆਰ ਕਰ ਸਕਣ ਕਿਸਾਨ ਵੀਰ, ਇਹਦੇ ਬਾਰੇ ਵੀ ਇੱਕ ਇੱਕ ਪੋਜ਼ਿਟਿਵ ਫੈਸਲਾ ਜਿਹੜਾ ਉਹ ਸਰਕਾਰ ਮੈਂ ਸਮਝਦਾ ਕਿ ਲੈਣ ਜਾ ਰਹੀ ਹੈ ਔਰ ਇਹਦੇ ਨਾਲ ਇੱਕ ਮੈਂ ਸਮਝਦਾ ਕਿ ਕਾਫੀ ਵੱਡੀ ਰਾਹਤ ਹੈ ਜਿਹੜੀ ਉਹ ਲੋਕਾਂ ਨੂੰ ਮਿਲੇਗੀ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।